ਲਓ ਜੀ, ਪੱਲੀ ਪੈਣੀ ਸਟਾਰਟ ਹੋ ਗਈ ਆ ਟਰਾਲੀ ਤੇ। ਰੌਲਾ ਇਹਨੇ ਇੰਨਾ ਪਾਇਆ ਵੀ ਐਡੀ ਪੱਲੀ ਨਹੀਂ ਕਹਿੰਦਾ ਅੱਜ ਤਾਈਂ ਕਿਸੇ ਟਰਾਲੀ ਨੇ ਪਾਈ ਹੋਣੀ। ਹੁਣ ਟਰਾਲੀ ਤੇ ਪੂਰੀ ਨਹੀਂ ਆਉਣ ਡਈ।
ਪੱਲੇ ਹੀ ਭੈਣ ਚੋਦ ਐਡੇ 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 ਲਿਖੇ ਆ ਉੱਤੇ ਤੇ ਪੱਲੇ ਹੈ ਹੀ ਨਹੀਂ ਉਹ ਦੂਜਾ।
ਪੱਲਿਆਂ ਤੇ ਪੱਲੇ ਹੀ ਕੁਛ ਨਹੀਂ ਹੈਗਾ ਅਜੇ।
ਪੱਲੇ ਵਾਲੇ ਪੱਲੇ ਹੋ ਗਏ। ਹਾਂ ਬਾਈ,
ਆਨੰਦਾਂ ਦੀ ਪੁਰੀ ਨੂੰ ਚਾਲੇ ਪਾ ਦੇਣੇ ਆ ਕੱਲ੍ਹ ਨੂੰ।
ਉਧਰ ਇੱਕ ਚੀਜ਼ ਵਧੀਆ ਵੀ ਆ, ਪੂਰੀ ਪੂਰੀ
12 ਤਰੀਕ
ਹਾਂ, ਥੱਲੇ ਵਾਲੀ ਖਿੱਚ ਕੇ ਆਪਾਂ ਕਰ ਲੈਣੀ ਹੈ।
ਜਨਵਰੀ, ਫਰਵਰੀ, ਮਾਰਚ, ਤੀਜਾ ਮਹੀਨਾ 2025। ਇਹ ਦਿਨ ਨੂੰ ਅਸੀਂ ਸ੍ਰੀ ਅਨੰਦਪੁਰ ਸਾਹਿਬ ਵਾਸਤੇ ਚਾਲੇ ਪਾਵਾਂਗੇ, ਜਿਸ ਵਿੱਚ ਮੇਰੇ ਦੋਸਤ ਭਾਈ ਦਲਜੀਤ ਸਿੰਘ ਜੀ ਜੀਤਾ ਜੌਲ, ਭਾਈ ਹਰਜੋਗ ਸਿੰਘ ਜੀ ਜੋਗਾ ਸੰਧੂ ਆਦਿ ਹੋਰ ਵੀ ਅਨੇਕਾਂ ਪ੍ਰਕਾਰ ਦੇ ਜੀਵ ਜੰਤੂ ਸਾਡੇ ਨਾਲ ਜਾਣਗੇ।
ਅੱਗੇ ਨੂੰ ਮੈਂ ਕਿਹਾ। ਸਾਲਾ ਜੀ।
ਸਾਰੇ ਜਾਣਿਆਂ ਨੂੰ ਰਲਾ ਕੇ ਅਸੀਂ 6-7 ਬੰਦੇ ਬਣਦੇ ਹਾਂ। ਉਹਨਾਂ ਵਿੱਚੋਂ ਵੀ ਕਈਆਂ ਦੀ ਜਾਣ ਦੀ ਮਨਸ਼ਾ ਨਹੀਂ ਹੈ। ਲਓ ਜੀ, ਸ਼੍ਰੀ ਅਨੰਦਪੁਰ ਸਾਹਿਬ ਨੂੰ ਆਪਾਂ ਚਾਲੇ ਪਾਤੇ ਆ, ਬਾਕੀ ਪਹੁੰਚ ਗਏ, ਸਮਾਚਾਰ ਦਿੰਦੇ ਆ ਜੀ। ਲਾਗੇ ਪਿੰਡ ਤਲਵਣ ਪਹੁੰਚ ਗਏ ਆ ਜੀ। ਇੱਥੋਂ ਇੱਕ ਟਰੈਕਟਰ ਆਪਣੇ ਨਾਲ ਤੁਰਨਾ ਆ। ਗਿਣਤੀ ਦਾ ਅਸੀਂ 8-9 ਕਿਲੋਮੀਟਰ ਆਏ ਆ ਤੇ ਟਰੈਕਟਰ ਖੁੱਲ ਚੱਲਿਆ ਤੇ ਇੱਕ ਟਰੈਕਟਰ ਟਰਾਲੀ ਇੱਥੋਂ ਸਾਡੇ ਨਾਲ ਜਾਊਗਾ ਜੀ।
ਇਹ ਤੈਨੂੰ ਮੈਂ ਸਹੀ ਦੱਸਾਂ ਜੀ, ਤੇ ਭੱਠੀ ਕਾਹਤੋਂ ਟੁੱਟਦੀ ਆ?
ਨਹੀਂ, ਟੁੱਟੀ ਨਹੀਂ ਗਈ।
ਨਹੀਂ, ਉਦਾਂ ਟੁੱਟਦੀ ਵੀ ਕਾਹਤੋਂ?
ਕਾਹਤੋਂ?
ਸਲਾਂਸਰ ਬਹੁਤ ਵੱਡਾ ਪਾਇਆ ਤੂੰ।
ਭਾਰਾ।
ਸਲਾਂਸਰ ਥੋੜਾ ਵਧਾ ਕੇ ਛੋਟਾ ਘਟਾ, ਉੱਤੇ ਝੋਲ ਮਾਰਦਾ।
ਪਹਿਲਾਂ ਵਾਲਾ ਸਲਾਂਸਰ ਹੀ ਹੋਰ
ਉਹੀ ਆ, ਉਹੀ ਆ।
ਸਲਾਂਸਰ
ਪਹਿਲਾਂ।
ਨਾਲ ਦੇ ਸਾਥੀਆਂ ਦਾ ਇੱਕ ਟਰੈਕਟਰ ਟਰਾਲੀ ਨਾਲ ਜਾਣਾ ਸੀਗਾ ਆਪਣੇ, ਉਹ ਵੀ ਰੈਡੀ ਆ ਤੇ ਹੁਣ ਲੱਗੇ ਆ ਤੁਰਨ ਜੀ।
ਮੈਂ ਕਹਿੰਦਾ ਮੋਹਰੇ ਕੱਢ ਲਈਏ ਯਾਰ, ਮੋਹਰੇ ਕੱਢ ਲਈਏ ਭਾਈ। ਮੋਰ ਹੈ ਸ਼ੁਰੂ ਯਾਰ। ਆ ਜਦੋਂ ਮਾੜਾ ਤਾਂ ਆ ਗਿਆ, ਬਹੁਤ ਤਾਂ ਆ ਗਿਆ, ਆਪੇ ਆ ਗਿਆ। ਓਹੋ, ਗਾਂਹ ਨੂੰ ਨਿਕਲਣਾ ਨਾ, ਪਿੱਛੇ ਨੂੰ ਨਿਕਲਣਾ ਹੀ ਉਹ।
ਜੰਗ ਜਾਰੀ ਆ ਟਰੈਕਟਰ ਕੱਢਣ ਦੀ।
ਹਾਂ, ਨਹੀਂ ਗੱਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਲਓ ਜੀ, ਅੱਧੀ ਵਾਟ ਅਸੀਂ ਪਹੁੰਚ ਚੁੱਕੇ ਹਾਂ ਜੀ, ਅੱਧੀ ਰਹਿ ਗਈ ਆ।
ਹੋਰ ਵੱਡੀ ਸਾਹਿਬ ਜੀ ਪੱਪੀ ਕਰਾਤੀ।
ਠੀਕ ਹੈ ਜੀ। ਲਓ ਜੀ, ਪਹਿਲਾ ਲੰਗਰ ਮਿਲਿਆ ਜੀ ਆਪਾਂ ਨੂੰ ਅਨੰਦਪੁਰ ਸਾਹਿਬ ਜਾਂਦਿਆਂ।
ਸੱਚੇ ਪਾਤਸ਼ਾਹ, ਸਾਰਾ ਜੱਗ ਢੂੰਡ ਦੇਖਿਆ, ਐਸਾ ਨਾ ਦਿਆਲੂ ਸੱਚੇ ਪਾਤਸ਼ਾਹ, ਸਾਰਾ ਜੱਗ ਢੂੰਡ ਵੇਖੇ।
ਲਓ ਜੀ, ਪਹੁੰਚ ਚੁੱਕੇ ਹਾਂ ਸ਼੍ਰੀ ਅਨੰਦਪੁਰ ਸਾਹਿਬ। ਟਰੈਕਟਰ ਟਰਾਲੀ ਆਪਾਂ ਸੇਫ ਕਰ ਦਿੱਤਾ, ਇੱਕ ਥਾਂ ਤੇ ਲਾ ਦਿੱਤਾ ਆ। ਜਿੱਥੇ ਵੀ ਜਿੱਦਾਂ ਆਪਣਾ ਥਾਂ ਟਿਕਾਣਾ ਆਪਾਂ ਨੂੰ ਮਿਲਿਆ ਵਾ, ਉੱਥੇ ਆਪਾਂ ਆਪਣੇ ਸਾਧਨ ਲਾ ਕੇ ਤੇ ਹੁਣ ਉੱਤਰ ਕੇ ਅਸੀਂ ਆਏ ਆ ਘੁੰਮਣ ਫਿਰਨ ਮਾੜਾ ਮੋਟਾ। ਸਵੇਰ ਨੂੰ ਫਰੈਸ਼ ਹੋ ਕੇ ਨਹਾ ਧੋ ਕੇ ਮੱਥਾ ਟੇਕਾਂਗੇ। ਨਾਲ ਸਾਡੇ ਭਾਈ ਮਸਤਕ ਸਿੰਘ ਜੀ, ਭਾਈ ਕੁਲਜੀਤ ਸਿੰਘ ਜੀ ਕੱਟੀ ਤੇ ਬਾਕੀ ਦੇ ਯਾਰ ਦੋਸਤ ਆਪਣੇ ਅੱਗੇ ਜਾ ਰਹੇ ਆ ਸਾਰੇ, ਉਹ ਆਪਣੇ ਨਾਲ ਦੇ ਹੀ ਆ ਸਾਥੀ। ਤੇ ਬਾਕੀ ਦੀ ਅਪਡੇਟ ਤੁਹਾਨੂੰ ਨਾਲ ਦੀ ਨਾਲ ਦੇਈ ਜਾਵਾਂਗੇ। ਲਓ ਜੀ, ਸਾਡੇ ਚੋਂ ਅੱਧੇ ਬੰਦਿਆਂ ਨੇ ਸਿੰਘਾਂ ਕੋਲੋਂ Deg ਛਕ ਲਈ ਹੈ ਜੀ। Deg ਆਪਣਾ ਰੰਗ ਦਿਖਾ ਰਹੀ ਆ ਤੇ ਹੁਣ ਉਹਨਾਂ ਵਾਸਤੇ ਕੋਈ ਇੱਥੋਂ ਪ੍ਰੋਡਕਟ ਲੈ ਕੇ ਜਾਂਦੇ ਆ ਦੁਕਾਨ ਤੋਂ ਵੀ ਜਿਹੜਾ ਅਸਰ ਘੱਟ ਕਰੇ ਉਹਨਾਂ ਦਾ।
ਕੀ ਲੈਣਾ ਕੀ ਉਹਦੇ ਲਈ?
ਸਪਰੈਟ ਲੈ ਲਾ 20 ਵਾਲਾ। ਜੀ ਬੰਦਿਆਂ ਸਾਡਿਆਂ ਨੇ ਸ਼ਹੀਦੀ ਦੇਗ ਛਕ ਲਈ ਆ ਤੇ ਹੁਣ ਬਾਂਦਰ ਬਣੇ ਆ, ਹੁਣ ਲਿਮਕੇ ਭਾਲਦੇ ਨੇ, ਲਿਮਕੇ ਭਾਲਦੇ ਫਿਰਦੇ ਆ। ਆਹ ਉੱਡਣ ਨੂੰ ਤਿਆਰ ਆ। ਇੰਨੇ ਵੀ ਗੱਭਰੂ ਨੇ, ਅੱਧਾ ਕੁ ਲੀਟਰ ਸੁੱਟੀ ਹੋਈ ਆ ਅੰਦਰ। ਤੇ ਹੁਣ ਦੇਖਦੇ ਆ ਆਹ ਚੀਜ਼ਾਂ ਅਸਰ ਕਰਦੀਆਂ ਕਿ ਨਹੀਂ। ਜੀ ਸਾਡੀ ਦੂਜੀ ਟਰਾਲੀ ਆ ਲੱਗੀ ਆ, ਇੱਕ ਸਾਡੀ ਆ ਲੱਗੀ ਆ। ਲਓ ਜੀ, ਟਰਾਲੀ ਦੀ ਸਫਾਈ ਕਰਨ ਲਏ ਆ, ਗੱਦੇ ਗੁੱਦੇ ਝਾੜ ਵਿਛਾ ਕੇ ਰੱਖਤੇ ਆ। ਆ ਗੱਭਰੂ ਨੌਜਵਾਨਾਂ ਵੀਰਾਂ ਨੇ ਸਾਡੇ ਨਾਲ ਸੇਵਾ ਕਰਾਈ ਆ ਜੀ। ਠੀਕ ਹੈ ਜੀ, ਤੇ ਬਸ ਸਫਾਈ ਹੋ ਗਈ ਆ। ਬਸ ਹੁਣ ਅਸੀਂ ਲੰਗਰ ਪ੍ਰਸ਼ਾਦਾ ਛਕਣ ਚੱਲੇ ਆ, ਮੱਥਾ ਟੇਕ ਕੇ ਆਣ ਕੇ ਪੈ ਜਾਣਾ ਵਾ। ਆਹ ਘੋੜਾ ਆ ਜੀ, ਇਹ ਬਾਬਿਆਂ ਦਾ ਜੀ। ਉਹ ਸਾਡਾ ਟਰੈਕਟਰ ਖੜਾ ਜੀ।
ਅਨੰਦਪੁਰ ਸਾਹਿਬ ਛੱਡਿਆ, ਉਸ ਤੋਂ ਬਾਅਦ ਖਦਰਾਣੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ ਤੱਕ ਕਿੰਨੀ ਵੱਡੀ ਜਦੋਂ ਲੜਾਈ ਲੜੀ, ਕਿੰਨੇ ਵੱਡੇ ਉਸ ਵੇਲੇ ਮਹਾਨ ਕੁਰਬਾਨੀਆਂ ਹੋਈਆਂ, ਸ਼ਹੀਦੀਆਂ ਹੋਈਆਂ। ਵਿਸ਼ੇਸ਼ ਕਰਕੇ ਸਤਿਗੁਰਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ।
ਇੰਨੀ ਗਾੜੀ ਵੀ ਜਾਣਾ ਕਿਤੇ ਇਹ ਵੀ ਇੰਨਾ ਨਹੀਂ।
ਆ ਪੀਓ ਓਏ।
ਓਏ ਹੋਰ ਕੱਢ ਲੋ, ਕੱਢਣੀ ਤਾਂ। ਆਹੋ।
ਓਏ ਐ ਨੂੰ ਦੇਖ ਲੋ ਬੱਚਿਓ।
ਉਹ ਗੱਭਰੂ ਠੰਡੇ ਨਾਲ ਹੀ ਖਿੱਚ ਗਿਆ, ਰੰਗ ਖਿੱਚ ਗਿਆ, ਮੂੰਹ ਦਾ ਰੰਗ ਨਾ ਭਰਿਆ ਸੀ, ਸਲਾਈਸ ਦੇ ਨਾਲ ਸਾਰਾ ਰੰਗ ਰੁੰਗ ਖਿੱਚ ਗਿਆ ਆ ਅੰਦਰ।
ਇਹ ਰੰਗ ਪਾਟਣਾ ਜੀ ਹੁਣ ਥੋੜੇ ਕੁ ਟਾਈਮ ਤੱਕ। ਆਲੋ ਬਟਨ ਦਾ ਨਾਪੀ ਨਹੀਂ ਹੋਇਆ। ਆਜੋ ਆਜੋ।
ਸਤਿ ਸ੍ਰੀ ਅਕਾਲ।
ਲਓ ਜੀ, ਠੰਡਿਆਂ ਦੀ ਸੇਵਾ
ਚੱਲ ਪਈਆਂ ਫਰੂਟੀਆਂ ਕੈਂਪੇ
ਉਹ ਆਇਓ ਮੋਰੇ,
ਸਾਡੀ ਟੋਲੀ
ਕੋਲੇ,
ਉਹ ਆਇਓ ਆਜੋ।
ਵੱਲੋਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਕੀ ਕਹਿਣਾ ਚਾਹੋਗੇ?
ਚੱਲ ਪਈਆਂ ਫਰੂਟੀਆਂ, ਚੱਲ ਪਏ ਕੈਂਪੇ ਕੋਲੇ, ਵਿੱਚ ਕੋਕੋਨਟ ਵਾਟਰ ਮੇਰੇ ਵੀਰ ਪੀ ਕੇ ਜਾਣਾ। ਢਿੱਡ ਦੁਖਦਾ ਹੋਵੇ, ਗੈਸ ਬਣੀ ਹੋਵੇ ਤਾਂ ਇੱਕ ਬੋਤਲ ਵੀ 10 ਰੁਪਏ।
ਠੀਕ
ਇਹਦਾ ਹਾਜ਼ਮਾ ਨਾ ਠੀਕ ਹੋਵੇ, ਇੱਕ ਬੋਤਲ 10 ਰੁਪਏ।
ਠੀਕ ਠੀਕ ਹੈ। ਓਏ ਉਹ ਸਾਲਿਓ ਦੇ ਦਿਓ, ਕਦੀ ਵੀਡੀਓ ਬਣਾਈ ਜਾਂਦੇ, ਇੱਧਰ ਦਿਓ।
ਕਿਸੇ ਦੇ ਬੰਨ ਪਿਆ ਹੋਵੇ, ਗੈਸ ਨਾ ਨਿਕਲਦੀ ਹੋਵੇ ਤੇ 10-10 ਰੁਪਏ ਬੋਤਲ, 10-10 ਰੁਪਏ ਬੋਤਲ।
ਉਹ ਸਾਲਿਓ, ਉਹ ਸਾਲਿਓ ਉਹਨਾਂ ਨੂੰ ਦੇ ਵੀ ਦਿਓ ਕੁਛ। ਲਓ ਜੀ, ਠੰਡਿਆਂ ਦੀ ਸੇਵਾ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਟਾਰਟ ਹੋਣ ਲੱਗੀ ਆ। ਕੀ ਕਹਿਣਾ ਚਾਹੋਗੇ ਦੋਸਤ?
ਬਾਬਾ ਮਿਹਰ ਕਰੇ, ਇਦਾਂ ਹੀ ਖੁਸ਼ੀਆਂ ਭਰਾ ਦਿਨ ਸਾਰਿਆਂ ਤੇ ਆਵੇ ਤੇ ਬਾਬਾ ਇੱਥੋਂ ਸਾਰਿਆਂ ਨੂੰ ਝੋਲੀਆਂ ਭਰ ਭਰ ਕੇ ਭੇਜੇ।
ਠੰਡਿਆਂ ਦੀਆਂ?
ਹਾਂ, ਠੰਡਿਆਂ ਦੀਆਂ, ਤੇ ਮਿਹਰ ਕਰੇ, ਖੁਸ਼ੀਆਂ ਭਰਿਆ ਹੱਥ ਰੱਖੇ।
ਹਾਂ।
ਸਰਬੱਤ ਦਾ ਭਲਾ ਮੰਗਿਆ।
ਓਏ ਹੋਏ ਹੋਏ, ਹਾਏ ਹਾਏ ਹਾਏ, ਨਾ ਯਾਰ ਏਦਾਂ ਨਾ ਕਰੋ ਬਈ, ਨਾ ਬਈ ਨਾ, ਅੱਗੇ ਹੋ ਜਾ। ਹਾਏ ਰਾਜੇ ਲੈ ਲਈ ਆ।
ਪਿਆਰ ਨਾਲ ਜੀ, ਪਿਆਰ ਨਾਲ।
ਵੰਡ ਲੋ, ਇੱਕ ਥਾਂ ਵੰਡ ਲੋ।
ਆਓ ਦੇ ਦੇ।
ਇੱਥੇ
ਚੱਲਦੀ ਪਈ ਆ, ਚੱਲਦੀ ਪਈ ਆ।
ਅਨੰਦਪੁਰ ਦੀਆਂ ਗਲੀਆਂ 'ਚ Holi ਖੇਡ ਕੇ ਹੁਣ ਅਸੀਂ ਵਾਪਸ ਆਪਣੀ ਟਰਾਲੀ ਵੱਲ ਨੂੰ ਕੂਚ ਕੀਤੀ ਆ। ਉੱਥੇ ਜਾ ਕੇ ਨਹਾ ਧੋ ਕੇ ਫਿਰ ਬੈਠਦੇ ਆ, ਰੈਸਟ ਕਰਦੇ ਆ, ਚਾਹ ਪਾਣੀ ਪੀ ਕੇ ਫਿਰ ਦੇਖਦੇ ਆ ਅਗਲਾ ਪ੍ਰੋਗਰਾਮ ਕੀ ਆ। ਅੱਜ ਉੱਦਾਂ ਅਸੀਂ ਵਾਪਸੀ ਕਰ ਦੇਣੀ ਆ। ਬਾਕੀ ਵਿੱਚ ਕਣਮਣ ਕਣਮਣ ਸਟਾਰਟ ਹੋ ਗਈ ਆ। ਦੇਖੋ ਹੁਣ ਜੇ ਜ਼ਿਆਦਾ ਮੀਂਹ ਆ ਗਿਆ ਫਿਰ ਕੰਮ ਖਰਾਬ ਹੋ ਜਾਣਾ ਇੱਥੇ। ਬਾਕੀ ਇਹੀ ਵਾਪਸ ਆ ਜਾਣਾ ਅੱਜ ਤੇ ਬਾਕੀ ਠੀਕ ਹੈ ਜੀ। ਬਾਕੀ ਅਗਲੀ ਅਪਡੇਟ ਬਾਅਦ ਚੋਂ ਦਿੰਨੇ ਆ ਜੀ। ਠੀਕ ਹੈ ਜੋਗੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਅਨੰਦਪੁਰ ਸਾਹਿਬ ਹੋਲਾ ਮਹੱਲਾ, ਹੋਲੇ ਜਿੱਥੇ ਸਿੰਘ Holi ਖੇਡਦੇ ਆ, ਇੱਕ ਦੂਜੇ ਦੇ ਉੱਤੇ ਰੰਗ ਪਾਉਂਦੇ, ਉਸ ਜਗ੍ਹਾ ਤੇ ਅਸੀਂ ਪਹੁੰਚ ਚੁੱਕੇ ਆ ਜੀ। ਸਾਰੀ ਸੰਗਤ ਗਰਾਊਂਡ ਦੇ ਵਿੱਚ ਪਹੁੰਚ ਚੁੱਕੀ ਆ ਜੀ, ਜਿੱਥੇ ਸਿੰਘ ਹੋਲਾ ਖੇਡਦੇ ਆ ਆਪਸ ਦੇ ਵਿੱਚ। ਤੇ ਆ ਸਾਡੇ ਨਾਲ ਦੇ ਸਾਰੇ ਸਾਥੀ ਵੀ ਪਹੁੰਚ ਚੁੱਕੇ ਆ ਜੀ। ਕਿਤਾਵਾ ਦੇਖਦੇ ਆ, ਅੱਜ ਪਹਿਲੀ ਵਾਰੀ ਗਰਾਊਂਡ ਦੇ ਵਿੱਚ ਅਸੀਂ ਵੜੇ ਆ। ਇੱਥੇ ਸਿੰਘ ਆਪਸ ਦੇ ਵਿੱਚ ਹੋਲਾ ਖੇਡਣਗੇ ਜੀ। ਆਹ ਲਓ ਜੀ, ਥੱਕੀਆਂ ਹੋਈਆਂ ਆਤਮਾਵਾਂ ਸਾਡੇ ਨਾਲ ਦੀਆਂ ਸਾਰੀਆਂ ਬੈਠ ਚੁੱਕੀਆਂ ਜੀ। ਹੁਣ ਜੀਤੇ ਨੂੰ ਪੁੱਛਦੇ ਆ, ਜੀਤੇ ਕੀ ਤੇਰਾ ਮਤਲਬ ਕੀ ਕਹਿਣਾ ਚਾਹੂੰਗਾ ਤੂੰ ਇਸ ਮੌਕੇ ਸੰਬੰਧੀ?
ਮੈਂ ਤਾਂ ਵੀਰ ਇਹੀ ਕਹਿਣਾ ਚਾਹੁੰਦਾ ਕਿ ਇੱਦਾਂ ਬੈਠੋ ਨਾ, ਪਤਾ ਨਹੀਂ ਕਿਹੜੇ ਘੋੜੇ ਨੇ ਉੱਤੇ ਆ ਕੇ ਚੜ ਜਾਣਾ।
ਕਾਲ।
ਲਓ ਜੀ, ਹੌਲੀ ਹੌਲੀ ਸੰਗਤ ਦਾ ਇਕੱਠ ਵੱਧਦਾ ਜਾ ਰਿਹਾ ਜੀ। ਦੇਖਦੇ ਦੇਖਦੇ ਪੈਰ ਰੱਖਣ ਨੂੰ ਥਾਂ ਨਹੀਂ ਮਿਲ ਰਹੀ ਤੇ ਦੇਖਦੇ ਹਾਂ ਗਾਂਹ ਦੀ ਗਾਂਹ ਕੀ ਬਣਦਾ, ਕੀ ਮਾਹੌਲ ਹੈ।
ਦੇਖੀ ਕੱਖ ਹੋਇਆ ਤੇ ਨਹੀਂ ਫੁੱਦੂ ਦੜੈਵੜੀ।
ਓਏ ਜਿਹੜੇ ਰੰਗ ਬਰੰਗੇ ਹੋਏ ਹੋਏ ਆ, ਚਾਹ ਦੀ ਚੁਸਕੀ ਲੈ ਰਹੇ ਆ ਗਰਾਊਂਡ 'ਚ ਬੈਠ ਕੇ।
ਅਨੰਦਪੁਰ ਦੀ ਧਰਤੀ ਤੇ ਹੱਥ 'ਚ ਕੱਪ ਚਾਹ ਦਾ।
ਆਨੰਦਾਂ ਦੀ ਪੁਰੀ ਵਿੱਚ ਆ ਕੇ ਚਾਹ ਦਾ ਆਨੰਦ ਲੈ ਰਹੇ ਆ ਜੀ। ਠੀਕ ਹੈ ਜੀ, ਆ ਨਾਲ ਦੇ ਹੋਰ ਵੀ ਚੋਬਰ ਬੈਠ ਚੁੱਕੇ ਆ ਜੀ, ਥੱਕੇ ਪਏ ਆ ਸਾਰੇ ਜਣੇ। ਕੱਲ ਮਾਤਾ ਨੈਣਾ ਦੇਵੀ ਵੱਲ ਵੀ ਜਾ ਕੇ ਆਏ ਸੀਗੇ ਇਹ।
20-20 ਸਾਲ ਕਹਿੰਦੇ ਉਹ ਮਾਝੇ ਦੇ ਵਿੱਚੋਂ ਪਰਾਤਾਂ ਨਹੀਂ ਚੜੀਆਂ। ਲੋਕਾਂ ਨੂੰ ਫੈਜ਼ਲ ਦੇ ਜੱਟ ਤੇ ਪਤਾ ਹੈ ਕਿ ਫੈਜ਼ਲ ਜੱਟ 18 ਘੰਟੇ ਮੁਕਾਬਲਾ ਕਰਦਾ ਰਿਹਾ ਤੇ ਬਾਬਾ ਗੁਰਬਚਨ ਸਿੰਘ ਮਾਣੋ ਚਾਲ ਕੌਣ ਸੀ ਜਿਹੜਾ 34 ਘੰਟੇ ਡਟਿਆ ਰਿਹਾ। ਉਹ ਦੱਸੋ ਬੱਚਿਆਂ ਨੂੰ ਰੁਪਿੰਦਰ ਆ ਫੇਰ
ਲਓ ਨਵੂ ਚੀਮਿਆਂ ਵਾਲਾ, ਨਵੂ ਚੀਮਿਆਂ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇਹ ਵੀ ਮੇਰੇ ਵੀਰੋ ਵੱਡਾ ਵੱਡਾ ਕਹਿੰਦੇ ਹੁੰਦੇ ਲੋਹਾ ਕੱਟ ਦਿੰਦਾ ਹੈ ਐ ਨੌਜਵਾਨ ਸੀਤਾ ਹੈ। ਪਰ ਸਾਹਮਣੇ ਵੇਖਣਾ ਵੀ ਅਗਲੀ ਕਬੱਡੀ ਆਲੋਵਾਲ ਢੇਰੀਆਂ ਪਿੰਡ ਹੈ, ਬਿਲਕੁਲ ਨਕੋਦਰ ਦੇ ਲਾਗੇ ਨੌਜਵਾਨ ਅਮਰੀਕ ਸਿੰਘ ਚੱਕ ਲਾ ਮਾਈਕ ਤੇ ਕਰਦੇ।
ਆਓ ਸਾਹਮਣੇ ਕਹਿੰਦੇ ਰਵੀ ਦੀ ਕਬੱਡੀ ਪੈ ਰਹੀ ਹੈ, ਨਕੋਦਰ ਦਾ ਕਹਿੰਦੇ ਇਲਾਕਾ ਹੈ। ਰੁਪਿੰਦਰ ਨੇ ਗੱਲ ਕੀਤੀ ਵੀ ਜ਼ਿਲ੍ਹਾ ਜਲੰਧਰ ਹੈ ਇਹ ਸੱਤਾ।
ਬਚਪਨ ਦੀ ਯਾਦ ਤਾਜ਼ੀ ਕਰਦੇ ਹੋਏ ਪਾਪੜ ਤੋਂ ਬਾਅਦ ਮੇਂਗਣਾ ਖਾਣ ਆਏ ਆ ਗੱਭਰੂ।
ਬਹੁਤ ਵੱਡੀ ਲੰਗਰ
ਆ ਸਣੀ ਮੈਂਗਣ ਖਾਣ ਲੱਗਾ ਜੀ।
ਬੋਲਿਆ ਯਾਰ, ਹੁਣ ਬੇਲ ਬੁੜੀ ਲਿਆ ਕੇ ਸੋਨੀ ਉਹਨਾਂ ਨੇ ਗੂੰ ਹੀ ਖਾਧਾ ਅੱਜ।
ਲਓ ਜੀ ਸੰਗਤ ਜੀ, ਚੱਲੇ ਆ ਵਾਪਸ, ਆਪਾਂ ਤੁਰ ਪੈਣ ਲੱਗੇ ਆ। ਆਪਣੀ ਉੱਧਰ ਦੂਜੀ ਟਰਾਲੀ ਆ ਜੀ ਤੇ ਆਹ ਆਪਣੇ ਨਾਲ ਇੱਕ ਗੱਡੀ ਆਈ ਸੀਗੀ ਵੀ ਚੱਲੇ ਆ। ਕੰਮ ਓਕੇ ਰਿਪੋਰਟ ਆ ਪੂਰਾ। ਬਾਕੀ ਤੁਹਾਨੂੰ ਪਹੁੰਚ ਕੇ ਘਰੇ ਸੂਚਨਾ ਦੇਵਾਂਗੇ। ਹੋਰ ਕਰ ਦਈਏ ਉਹ ਥੱਲੇ। ਤੇ ਸਾਰੀ ਸਾਧ ਸੰਗਤ ਨੂੰ ਬੇਨਤੀ ਆ ਵੀ ਰਲ ਮਿਲ ਕੇ ਰਿਹਾ ਕਰੋ, ਪਰਮਾਤਮਾ ਦੇ ਦਰ ਤੇ ਆਉਂਦੇ ਆ, ਖੁਸ਼ੀਆਂ ਖੁਸ਼ੀਆਂ ਮੰਗਿਆ ਕਰੋ ਸਾਰਿਆਂ ਲਈ, ਸਰਬੱਤ ਦਾ।
ਹੂੜ ਮੱਤ ਨਾ ਕਰਿਆ ਕਰੋ, ਕਿਉਂ ਵੀ ਹੂੜ ਮੱਤ ਨਾ ਕਰਿਆ ਕਰੋ।
ਬਿਲਕੁਲ
ਤੇ ਜਿਹੜੇ ਕੰਮ ਹੁੰਦੇ ਆਪਾਂ ਉਸ ਕੰਮ 'ਚ ਹੀ ਰਿਹਾ ਕਰੀਏ, ਹਨਾ।
ਬਿਲਕੁਲ ਬਿਲਕੁਲ
ਤੇ ਮੇਰਾ ਵੀਰ ਚੱਪਲਾਂ ਚੋਰੀ ਨਾ ਕਰਿਆ ਕਰੋ ਆ ਕੇ, ਹਨਾ।
ਬਿਲਕੁਲ, ਆਹ ਗੱਲ ਬਹੁਤ ਜ਼ਰੂਰੀ,
ਸਾਡੀਆਂ 4 ਚੱਪਲਾਂ ਚੋਰੀ ਹੋ ਗਈਆਂ ਆ ਤੁਹਾਡੀਆਂ, ਜੇ ਕਿਸੇ ਨੇ ਚੱਕ ਲਈਆਂ ਤੁਸੀਂ ਨਾ ਕਿਸੇ ਦੀਆਂ ਚੱਕੋ, ਹਨਾ।
ਕਿਸੇ ਦੀਆਂ ਨਾ ਚੱਕੋ, ਇਹ ਬਹੁਤ ਤੁਸੀਂ ਪਾਪ ਖੱਟਦੇ ਆ,
ਤੇ ਤੁਸੀਂ ਇੱਕ ਨਾ ਪਾਪ ਕਰਦੇ ਹੀ ਆ, ਤੁਸੀਂ ਵੀ ਉਸ ਲਾਈਨ ਵਿੱਚ ਸ਼ਾਮਲ ਹੋ ਜਾਂਦੇ ਆ।
ਸ਼ਾਮਲ ਹੋ ਜਾਂਦੇ ਆ।
ਔਰ ਜਿੱਦਾਂ ਮੰਨ ਲਾ ਮੇਰੀ ਚੱਪਲ ਚੱਕੀ ਗਈ ਆ, ਮੈਂ ਕਹਿਣਾ ਮੇਰੀ ਚੱਪਲ ਚੱਕੀ ਗਈ, ਆਪਾਂ ਵੀ ਕਿਸੇ ਦੀ ਚੱਕ ਲਈਏ, ਇਹ ਚੀਜ਼ ਗਲਤ ਹੋਣੀ, ਹਨਾ।
ਹਾਂਜੀ, ਬਿਲਕੁਲ ਬਿਲਕੁਲ, ਇਹ ਗਲਤ ਆ। ਚੱਪਲਾਂ ਚੱਕ ਕੇ ਤੁਸੀਂ ਸਾਰਾ ਸਫ਼ਰ ਆਪਣਾ ਖੂਹ ਚ ਪਾ ਲੈਂਦੇ ਆ,
ਹਾਂ, ਨਾਲੇ ਆਪਣਾ ਉਹ ਦਿਖਾ ਦਿੰਦੇ ਆ ਕਿ ਆਪਾਂ ਕਿੰਨੇ ਕੁ ਪਾਣੀ ਵਿੱਚ ਆ, ਹਨਾ, ਕਿਹੋ ਜਿਹੇ ਬੰਦੇ ਆ, ਕਿਹੜੀ ਫੈਮਿਲੀ ਨੂੰ ਬਿਲੋਂਗ ਕਰਦੇ ਆ।
ਕਿੰਨੇ ਕੁ ਪਾਣੀ ਜਾਂ ਕਿਹੋ ਜਿਹੇ ਲੋਕ ਆ। ਬਿਲਕੁਲ ਬਿਲਕੁਲ, ਆਹ ਗੱਲ ਜਿਹੜੀ ਹੈ 101% ਸੱਚੀ ਹੈ ਜੀ। ਲੋ ਰੋ ਜੀ, ਆਪਾਂ ਚਾਲੇ ਪਾਤੇ ਆ ਜੀ ਘਰ ਨੂੰ। ਆਹ ਆਪਣੀ ਸਾਰੀ ਸਾਧ ਸੰਗਤ ਰੈਡੀ ਹੋ ਜੀ? ਖਾਲਸਾ ਜੀ ਠੀਕ ਹੈ, ਓਕੇ ਰਿਪੋਰਟ ਹੈ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਵਾਪਸੀ ਸਮੇਂ ਸੰਗਤ ਦਾ ਰਸ਼ ਬਹੁਤ ਹੋ ਗਿਆ, ਸੰਗਤ ਬਹੁਤ ਜ਼ਿਆਦਾ ਵੱਧ ਗਈ ਹੈ ਜੀ।
ਲਓ ਜੀ, ਘਰੇ ਪਹੁੰਚ ਚੁੱਕੇ ਹਾਂ ਜੀ ਆਪਾਂ। ਸਵੇਰ ਦਾ 2:30 ਵਜੇ ਦਾ ਸਮਾਂ ਆ, ਘਰੇ ਪਹੁੰਚ ਚੁੱਕੇ ਹਾਂ। ਡਰਾਈਵਰ ਵੀਰ ਦੀ ਬਹੁਤ ਕੜੀ ਮੁਸ਼ੱਕਤ ਮਿਹਨਤ ਦੇ ਸਦਕਾ ਅਸੀਂ ਪਹੁੰਚ ਚੁੱਕੇ ਹਾਂ, ਜਿਹਦੇ ਵਿੱਚ ਅੱਧਾ ਘੰਟਾ ਤਾਂ ਇਹਨਾਂ ਨੇ ਜਿੱਦਾਂ ਸਿੱਧੇ ਰੋਡ ਤੇ ਤਾਂ ਸੌਂ ਹੀ ਲਿਆ ਸੀ ਇਹਨਾਂ ਨੇ ਵੀ।
ਆਹ ਲਓ ਫੜੋ ਜੀਤੇ ਵੀਰੇ।
ਸਿੱਧੇ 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 ਰੋਡ ਤੇ ਅੱਧਾ ਘੰਟਾ ਇਹਨਾਂ ਨੇ ਵੀ ਅੱਖ ਲਾ ਲਈ ਸੀਗੀ ਟਰੈਕਟਰ ਆਪਣੇ, ਪਰ ਅਸੀਂ ਵਾਹਿਗੁਰੂ ਦੀ ਕਿਰਪਾ ਸਦਕਾ ਪਹੁੰਚ ਚੁੱਕੇ।
ਭਾਈ ਉਹਨਾਂ ਨੇ ਵੀ ਅੱਖ ਲਾ ਲਈ ਸੀਗੀ ਮਾੜੀ।
ਅੱਧਾ ਘੰਟਾ।